ਲਓ ਜੀ ਬਾਈ ਜੀ, ਮੁਕਾਬਲਾ ਚੱਲ ਪਿਆ ਹੁਣ 4 ਤੇ 6 ਦੰਦ ਦਾ ਨਾ। ਤੁਹਾਨੂੰ ਬੱਕਰੇ ਦਿਖਾਉਣੇ ਆ ਵੀ ਕਿੱਦਾਂ ਦੇ ਬੱਕਰੇ ਆਏ ਹੋਏ ਨੇ, ਬਣੇ ਰਹੋ ਤੁਸੀਂ ਵੀਡੀਓ ਦੇ ਵਿੱਚ। ਦੇਖ ਸਕਦੇ ਹੋ ਬਈ ਬੱਕਰੇ ਬਹੁਤ ਆਏ ਹੋਏ ਨੇ ਬਾਈ।
4 ਤੇ 6 ਦੰਦਾਂ ਮੁਕਾਬਲਾ ਚੱਲੀ ਜਾਂਦਾ ਤੇ 8 ਦੰਦਾਂ ਵਾਲਾ ਕੋਈ ਰਹਿੰਦਾ ਤਾਂ ਜੀ ਲਾ ਦਿਓ, ਇਦੋਂ ਅਗਲਾ ਰਾਉਂਡ ਉਹਨਾਂ ਦਾ ਚੱਲਣਾ।
4 ਤੇ 6 ਦਾ ਮੁਕਾਬਲਾ ਮਿੱਤਰੋ ਨਾ, 4 ਤੇ 6 ਦਾ ਮੁਕਾਬਲਾ ਹੈਗਾ।
ਤੇ ਉਧਰੋਂ ਐਸਆਰ ਗੋਟ ਫਾਰਮ ਵਾਲੇ ਬਾਈ ਰਾਜਪ੍ਰੀਤ ਤੇ ਸੰਦੀਪ, ਉਹਨਾਂ ਨੇ ਵੀ ਗੱਲ ਸਿਰੇ ਲਾ ਰੱਖੀ ਹੈ।
ਬੱਕਰੇ ਬਹੁਤ ਆਏ ਹੋਏ ਨੇ, ਸਾਰੇ ਬੱਕਰੇ ਮਿੱਤਰੋ ਚੰਗੇ ਤੋਂ ਚੰਗੇ ਨੇ ਸਾਰੇ, ਦੇਖ ਸਕਦੇ ਹੋ ਨਾ। ਸੋਹਣੇ ਸੋਹਣੇ ਬੱਕਰੇ ਆਏ ਹੋਏ ਨੇ।
ਤੇ ਉਧਰੋਂ ਬੱਕਰਿਆਂ ਦਾ ਮੁਕਾਬਲਾ ਜਿਹੜਾ ਚੱਲ ਰਿਹਾ ਹੈਗਾ, ਉਹਨਾਂ ਦੀਆਂ ਜਿਹੜੀ ਚਾਲ, ਰਫਤਾਰ, ਕੰਨ, ਨੱਕ, ਜੋ ਵੀ ਸਿੰਗੀ ਆ, ਉਹ ਚੈੱਕ ਕੀਤੀ ਜਾ ਰਹੀ ਆ।
ਇਹ ਇਕੱਠਾ ਮੁਕਾਬਲਾ ਸੀਗਾ, ਦੇਖ ਸਕਦੇ ਹੋ। ਮੈਨੂੰ ਲੱਗਦਾ ਵੀ ਪਹਿਲਾ ਰਾਉਂਡ ਆ ਇਹ, ਤੇ ਇਹਦੇ ਵਿੱਚ ਲਗਭਗ ਅੱਧਾ ਪਤਾ ਲੱਗ ਜਾਂਦਾ ਹੁੰਦਾ ਵੀ ਕਿਹੜਾ ਬੱਕਰਾ ਕੀ ਗੱਲਬਾਤ ਆ ਨਾ। ਤੇ ਸੋਹਣੇ ਬੱਕਰੇ ਨੇ ਵੀ ਸਾਰੇ, ਤੇ ਜੇ ਗੱਲਬਾਤ ਆ ਬਲੈਕ ਬੱਕਰੇ ਜ਼ਿਆਦੇ ਆਏ ਨੇ, ਦੇਖ ਸਕਦੇ ਹੋ।
ਇਧਰੋਂ ਮੁਕਾਬਲਾ ਚੱਲੀ ਜਾਂਦਾ ਹੈਗਾ।
ਤੇ ਹੁਣ ਤੁਹਾਨੂੰ ਬਾਈ ਪੱਠਾਂ ਦਿਖਾਉਣ ਆਗੇ ਆਪਾਂ ਬੱਕਰੀਆਂ 4 ਤੇ 6 ਦੰਦ, ਬਣੇ ਰਹੋ।
ਐਸਆਰ ਗੋਟ ਫਾਰਮ ਤੇ ਬਾਈ ਰਾਜਪ੍ਰੀਤ ਤੇ ਬਾਈ ਸੰਦੀਪ।
ਲੈ ਮਿੱਤਰੋ, ਇਹ ਨੇ 4 ਤੇ 6 ਦੰਦ ਪੱਠਾਂ, ਬੱਕਰੀਆਂ ਕਹਿ ਲਓ ਪੱਠਾਂ ਕਹਿ ਲਓ, ਠੀਕ ਆ ਜੀ। ਤੇ ਨਿਗਾਹ ਮਾਰ ਲਓ ਵੀ ਕਿੱਦਾਂ ਦੀਆਂ ਬੱਕਰੀਆਂ ਜਿਹੜੀਆਂ ਇਸ ਮੁਕਾਬਲੇ ਦੇ ਵਿੱਚ ਆਈਆਂ ਨੇ। ਬਹੁਤ ਸੋਹਣੀਆਂ ਸੋਹਣੀਆਂ ਬਾਈ ਬੱਕਰੀਆਂ ਟੌਪ ਕੁਆਲਿਟੀ ਦੀਆਂ ਪਹੁੰਚੀਆਂ ਹੋਈਆਂ ਨੇ। ਲਗਭਗ 15 ਤੋਂ 20 ਬੱਕਰੀਆਂ ਹੋਣਗੀਆਂ ਇਸ ਮੁਕਾਬਲੇ ਦੇ ਵਿੱਚ, ਤੇ ਸਾਰੀਆਂ ਬੱਕਰੀਆਂ ਇੱਕੋ ਤੋਂ ਇੱਕ ਚੰਗੀ ਕੁਆਲਿਟੀ 'ਚ ਆ ਗਈ, ਦੇਖ ਸਕਦੇ ਹੋ ਨਾ। ਤੇ ਵੀ ਦੇਖੋ ਕੀ ਲੱਗ ਰਿਹਾ ਬਈ, ਕਮੈਂਟ ਜ਼ਰੂਰ ਕਰ ਦਿਓ।
ਚੈੱਕ ਜ਼ਰੂਰ ਕਰ ਲਿਓ ਡਾਕਟਰ ਸਾਹਿਬ, ਧਿਆਨ ਰੱਖਿਓ ਵੀ ਆਪਾਂ ਓਵਰਆਲ ਕਾਫੀ ਕਰਾਏ ਆ, ਜਿਹਦੇ ਜਾਨਵਰ ਜ਼ਿਆਦੇ ਆਏ ਕੰਪੀਟੀਸ਼ਨ ਦੇ ਵਿੱਚ ਉਹਨਾਂ ਨੂੰ ਸਨਮਾਨਿਤ ਵੀ ਕਰਨਾ।
ਤੇ ਇੱਧਰਲੇ ਪਾਸੇ ਬਈ ਜਿਹੜੀ ਜੱਜਮੈਂਟ ਹੋ ਰਹੀ ਹੈਗੀ, ਬੱਕਰੀਆਂ ਨੂੰ ਦੇਖਿਆ ਜਾ ਰਿਹਾ ਹੈਗਾ, ਤੇ ਦੇਖ ਸਕਦੇ ਹੋ। ਲੈ ਮਿੱਤਰੋ ਬੱਕਰੀ ਦੇਖੋ ਤੁਸੀਂ, ਲੱਗਦਾ ਵੀ 6 ਦੰਦ ਬੱਕਰੀ ਹੋਊਗੀ, ਕੁਆਲਿਟੀ ਚੰਗੀ ਆ, ਦੇਖ ਸਕਦੇ ਹੋ। ਹੁਣ ਅਗਲੀ ਬੱਕਰੀ ਦੀ ਵਾਰੀ ਆ ਗਈ, ਕੀ ਬਣਦਾ ਦੇਖਦੇ ਆਂਗੇ ਆਪਾਂ। ਲੈ ਵੀ
ਤੇ ਜਿਹੜੇ ਵੀ ਭਰਾ ਵਾਰ-ਵਾਰ ਧੰਨਵਾਦ ਕਰ ਰਹੇ ਆ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਇਹ ਸੋਹਣਾ ਮੇਲਾ ਸਫਲ ਬਣਾਇਆ, ਇਸ ਮੇਲੇ ਦੇ ਵਿੱਚ ਪਾਰਟਿਸਪੇਟ ਕੀਤਾ।
ਪੱਠ ਦੇਖੋ ਮਿੱਤਰੋ, ਬਹੁਤ ਸੋਹਣੀ ਆ ਪੱਠ। ਜੱਜਮੈਂਟ ਕੀਤੀ ਜਾ ਰਹੀ ਹੈਗੀ, ਦੇਖਿਆ ਜਾ ਰਿਹਾ ਵੀ ਕੀ ਗੱਲਬਾਤ ਆ ਗਈ ਪੱਠ ਦੇ ਵਿੱਚ।
ਬਹੁਤ ਬਹੁਤ ਧੰਨਵਾਦ। ਜਿਹੜੀਆਂ ਕੋਈ ਕਮੀਆਂ ਗਲਤੀਆਂ ਰਹਿ ਗਈਆਂ ਹੋਣਗੀਆਂ, ਅਗਲੇ ਮੇਲਿਆਂ ਦੇ ਵਿੱਚ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਸੁਧਾਰਿਆ ਜਾਵੇ। ਤੇ ਪ੍ਰਮਾਤਮਾ ਕਰੇ ਕਿਸੇ ਦਾ ਵੀ ਦਿਲ ਦੁਖੀ ਨਾ ਹੋਵੇ, ਸਾਰੇ ਇਸ ਮੇਲੇ ਦੇ ਵਿੱਚੋਂ ਖੁਸ਼ੀ ਖੁਸ਼ੀ ਜਾਣ ਤੇ ਕਿਸੇ ਚੀਜ਼ ਦੀ ਤੋੜ ਨਾ ਆਵੇ। ਉਹ ਪ੍ਰਮਾਤਮਾ ਆਪ ਵਸ ਕੇ ਜੱਜਾਂ ਦੇ ਵਿੱਚ ਆਪ ਫੈਸਲਾ ਕਰਾਵੇ। ਉਹ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ ਕੇ ਕੀਤੇ ਹੋਏ ਫੈਸਲੇ ਲੰਬੇ ਸਮੇਂ ਤੋਂ ਬਾਅਦ ਜਿਹੜੇ ਹੈਗੇ ਆ ਉਹ ਫਲ ਦਿੰਦੇ ਆ। ਇਹ ਦੌਰ ਚੱਲੀ ਜਾਂਦਾ ਗਾ।
ਲੈ ਮਿੱਤਰੋ ਲਹਿਰੇ ਬੇਗੇ ਵਾਲਿਆਂ ਦੀ ਉਹਨੂੰ ਪੱਠ ਦਿਖਾਉਂਦੇ ਆਗੇ। ਕੰਨ ਦੇਖੋ ਪਹਿਲਾਂ ਤਾਂ, ਬਹੁਤ ਵੱਡਾ ਵੱਡਾ ਕੰਨ ਹੈਗਾ ਤੇ ਚੰਗੀ ਪੱਠ ਆ ਬਾਈ।
ਅੱਜ ਤੱਕ ਜਿਹੜਾ ਇਹ ਵੀ ਮੇਲਾ ਬਹੁਤ ਵਧੀਆ ਨਿਬੜਿਆ, ਕਿਸੇ ਦਾ ਕੋਈ ਰੌਲਾ ਰੋਲਾ ਨਹੀਂ ਹੋਇਆ।
4 ਤੇ 6 ਦੰਦ ਦਾ ਮੁਕਾਬਲਾ ਹੈਗਾ ਤੇ ਉਹਦੇ ਵਿੱਚ ਆਈ ਹੋਈ ਹੈਗੀ ਇਹ।
ਮੈਂ ਹੀ ਰੱਬ ਕਰੇ ਸਾਰੇ ਖੁਸ਼ ਹੋ ਕੇ ਜਾਣ। ਹਾਂਜੀ ਬਾਈ,
ਤੋਰ ਕੇ ਦੇਖਿਆ ਕੰਨ ਬਈ, ਜੇ ਕੰਨ ਦੀ ਗੱਲਬਾਤ ਕਰੀਏ, ਕੰਨ ਹੋਊਗਾ ਲਗਭਗ 20 ਇੰਚ ਦਾ ਹਨਾ, 21 ਇੰਚ, 21 ਇੰਚ ਦਾ ਕੰਨ ਆ ਬਾਈ ਹਨਾ, 21 ਇੰਚ ਦਾ ਕੰਨ ਆ ਬਾਈ।
ਬੇਨਤੀ ਹੈ ਜਿਹੜੇ ਬੱਚੇ ਲੈ ਕੇ ਆਏ ਨੇ ਉਹ ਲਾਈਨ ਅਪ ਕਰ ਲੈਣ ਤੇ ਰਿਜ਼ਲਟ ਜਿਹੜਾ ਉਹ ਤੁਹਾਨੂੰ ਅਨਾਉਂਸ ਕਰ
ਬਹੁਤ ਵੱਡੀ ਗੱਲ ਆ ਬਾਈ, ਮਸਾਂ ਹੁੰਦਾ ਐਡੇ ਵੱਡੇ ਕੰਨ, ਦੇਖ ਸਕਦੇ ਹੋ, ਸੋਹਣੀ ਕੁਆਲਿਟੀ ਹੈਗੀ।
ਚੌਥੀ ਪੋਜੀਸ਼ਨ ਜਿਹੜੀ ਹੈਗੀ ਉਹ 808 ਨੰਬਰ ਜੀ,
ਲੈ ਮਿੱਤਰੋ, ਚੱਲ ਰਿਹਾ ਜੀ ਇੱਧਰ 4 ਤੇ 6 ਦੰਦ ਬੱਕਰਿਆਂ ਦਾ ਮੁਕਾਬਲਾ ਨਾ।
808 ਨੰਬਰ ਚੌਥੇ ਨੰਬਰ ਦਾ ਲਾ ਲਓ ਵੀਰੇ।
ਲੈ ਵੀ ਉਹ ਵੱਡੇ ਵੱਡੇ ਬੱਕਰੇ ਪਹੁੰਚੇ ਹੋਏ ਨੇ, ਤਿੰਨ ਬੱਕਰੇ ਪਿੱਛੇ ਕਰਤੇ ਤੇ ਇਹ ਬੱਕਰੇ ਅੱਗੇ ਨੇ।
ਪੰਜਵੇਂ ਨੰਬਰ ਤੇ ਹੈਗਾ ਜੀ 804 ਨੰਬਰ ਜੀ, ਗੁਲਾਬ ਸਿੰਘ ਸਨ ਅਮਰਜੀਤ ਸਿੰਘ।
ਬਾਕੀ ਕੀ ਗੱਲਬਾਤ ਆ ਗਈ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ, ਤੇ ਇਹਦੇ ਵਿੱਚੋਂ ਨੰਬਰ ਤੇ ਕਿਹੜਾ ਉਹ ਤੁਹਾਨੂੰ ਉਹ ਵੀ ਦਿਖਾਵਾਂਗੇ।
ਤੇ ਉਹਦੇ ਵਿੱਚ ਸੱਤ ਪੋਜੀਸ਼ਨਾਂ ਆਪਾਂ ਨੇ ਕੱਢ ਲਈਆਂ। ਛੇਵੀਂ ਪੋਜੀਸ਼ਨ ਤੇ ਜਿਹੜਾ ਹੈਗਾ 881, 881
ਜੱਜਮੈਂਟ ਚੱਲੀ ਜਾਂਦੀ ਹੈਗੀ, ਦੇਖ ਸਕਦੇ ਹੋ। ਬੱਕਰਿਆਂ ਦੀ ਨਿਗਾਹ ਮਾਰ ਲਓ ਵੀ ਕਿੱਦਾਂ ਕਿੱਦਾਂ ਦੇ ਬੱਕਰੇ ਆਏ ਨੇ।
87 ਹੈ,
ਆਹ ਬੱਕਰਾ ਸੋਹਣਾ ਗਾ, ਉਹ ਨਾਗਰਾ ਬੱਕਰਾ ਆ ਗਿਆ, ਉਹ ਬਲੈਕ ਆ ਗਿਆ, ਇਹ ਵੀ ਨਾਗਰਾ।
887 ਨੰਬਰ ਜੀ, ਬਲਵਿੰਦਰ ਸਿੰਘ ਸਨ of ਬਖਸ਼ੀਸ਼ ਸਿੰਘ।
ਇਸ ਵਾਰ ਨਾਗਰੇ ਵੱਧ ਆ ਰਹੇ ਨੇ ਬਾਈ, ਦੇਖ ਸਕਦੇ ਹੋ ਨਾ।
ਜਿਹੜਾ ਸੱਤਵੇਂ ਨੰਬਰ ਦਾ ਜਸਵਿੰਦਰ ਸਿੰਘ ਸਨ of Nahar Singh, 856 ਨੰਬਰ ਜੀ।
ਤੇ ਨਾਗਰੇ ਬੱਕਰੇ ਬਹੁਤ ਆਏ ਹੋਏ ਨੇ।
ਸੋ ਧੰਨਵਾਦ ਜੀ ਬਾਕੀ ਭਰਾਵਾਂ ਦਾ ਜਿਨ੍ਹਾਂ ਨੇ ਪਾਰਟਿਸਪੇਟ ਕੀਤਾ।
ਲੈ ਵੀ ਮਿੱਤਰੋ, 4 ਤੇ 6 ਦੰਦ ਬੱਕਰਿਆਂ ਦੇ ਵਿੱਚੋਂ ਕੁਛ ਕੁ ਬੱਕਰੇ ਜਿਹੜੇ ਬਾਹਰ ਕੀਤੇ ਗਏ ਨੇ ਉਹ ਜਾ ਰਹੇ ਨੇ, ਦੇਖ ਸਕਦੇ ਹੋਗੇ। ਤੇ ਉਹਦੇ ਵਿੱਚੋਂ 2, 4, 6, 8, 9 ਬੱਕਰੇ, 9 ਬੱਕਰੇ ਜਿਹੜੇ ਇਸ ਸਮੇਂ ਰਿੰਗ ਦੇ ਵਿੱਚ ਨੇ। ਤੇ ਇਹਨਾਂ 9 ਦੇ ਵਿੱਚੋਂ ਤੇ 7 ਬੱਕਰੇ ਪੋਜੀਸ਼ਨਾਂ ਦੇ ਉੱਤੇ ਆਉਣਗੇ। 4 ਤੇ 6 ਦੰਦ ਦਾ ਮੁਕਾਬਲਾ ਗਾ। ਤੇ ਮੇਜਰ ਬਾਈ ਆਪਦੇ ਜਿੱਡਾ ਬੱਕਰਾ ਲੈ ਕੇ ਆਇਆ ਗਾ। ਹਾਂ ਮੇਜਰਾ, ਸਤਿ ਸ੍ਰੀ ਅਕਾਲ। ਇਹ ਵੀ ਦੇਖ ਸਕਦੇ ਹੋ ਬਾਈ ਮੇਜ।
ਤੁਹਾਡਾ ਵੀਰੇ ਜਿਹੜੇ ਇੱਥੇ ਤੱਕ ਪਹੁੰਚੇ ਆ,
ਧੰਨਵਾਦ, ਧੰਨਵਾਦ ਬਾਈ, ਤੇਰਾ ਵੀ ਧੰਨਵਾਦ,
ਤੁਹਾਡੀ ਬਦੌਲਤ ਹੀ ਆ ਵੀਰੇ।
ਧੰਨਵਾਦ ਜੀ। ਇਹ ਵੀ ਦੇਖ ਸਕਦੇ ਹੋ ਨਾ। ਤੇ 9 ਬੱਕਰੇ ਰਹਿ ਗਏ, ਤੇ ਦੇਖ ਜਾਂਗੇ ਕੀ ਗੱਲਬਾਤ ਹੁੰਦੀ ਹੈਗੀ ਹਨਾ, ਕਿਉਂਕਿ ਇਹਦੇ ਵਿੱਚੋਂ 7 ਬੱਕਰੇ ਪੋਜੀਸ਼ਨਾਂ ਦੇ ਉੱਤੇ ਆਉਣਗੇ। ਤੇ ਇਹੀ ਗੱਲਬਾਤ ਬਾਈ ਉਧਰ ਬੱਕਰੀਆਂ ਕਣੀ ਹੋ ਰਹੀ ਆ, ਤੁਹਾਨੂੰ ਉਹ ਵੀ ਆਪਾਂ ਵਿੱਚ ਦੀ ਦਿਖਾਈ ਦਈਏ। 16 ਦੇ ਵਿੱਚੋਂ 9 ਰਹਿ ਗਏ। ਲੈ ਵੀ ਸੇਮ ਗੱਲਬਾਤ ਵੀ ਇੱਧਰ ਹੋ ਰਹੀ ਆ, ਦੇਖ ਸਕਦੇ ਹੋਗੇ। ਮੁਕਾਬਲਾ ਚੱਲੀ ਜਾਂਦਾ, ਫਸਿਆ ਪਿਆ ਮੁਕਾਬਲਾ। ਤੇ ਦੇਖ ਤੇ ਬੱਕਰੀਆਂ ਦੀ ਜੇ ਗੱਲਬਾਤ ਕਰੀਏ ਤਾਂ 2, 4, 6, 8, 10, 12, 14, 15, 16, 16 ਬੱਕਰੀਆਂ ਨੇ, 16 17, 16 17 ਬੱਕਰੀਆਂ ਨੇ ਬਾਈ, ਦੇਖ ਲੈ ਵੀ ਮਿੱਤਰੋ, 7 ਬੱਕਰੇ ਰਹਿ ਗਏ ਤੇ 7 ਦੇ ਵਿੱਚੋਂ ਪੋਜੀਸ਼ਨ ਆਉਣੀ ਆ ਹੁਣ ਫਸਟ, ਸੈਕੰਡ, ਥਰਡ ਤੇ ਬਾਕੀਆਂ ਨੂੰ ਸਰਟੀਫਿਕੇਟ ਹਨਾ। ਇਹ 7 ਬੱਕਰੇ ਰਹਿ ਗਏ ਬਈ, ਦੇਖ ਲਾਂਗੇ ਕੀ ਗੱਲਬਾਤ ਹੁੰਦੀ ਹੈ ਇਹਨਾਂ ਦੀ। ਕਰੀਮ ਆ ਗਈ, ਕਰੀਮ ਕਹਿ ਸਕਦੇ ਆਂਗੇ, ਕਿਉਂਕਿ ਸਾਰੇ ਬੱਕਰੇ ਜਿਹੜੇ 7 ਦੇ 7 ਬੱਕਰੇ ਵਧੀਆ ਨੇ।
ਦੋ ਦੰਦ ਬੱਕਰਿਆਂ ਦੇ ਵਿੱਚ ਬਾਈ
ਤੇ ਕੀ ਗੱਲਬਾਤ ਬਣਦੀ ਆ ਬਈ, ਦੇਖ ਦਿਆਂਗੇ। ਲੈ ਵੀ ਇੱਧਰ ਆਇਆ ਹੋਇਆ ਬਾਈ ਆਪਣਾ ਕੁਲਦੀਪ ਲਹਿਰਾ ਵੇਗਾ, ਬੱਕਰਾ ਦੇਖ ਸਕਦੇ ਹੋ ਤੁਸੀਂ, ਬਾਕੀ ਬਈ ਬੱਕਰੇ ਸਾਰੇ ਸੋਹਣੇ ਨੇ। ਲੈ ਵੀ ਮਿੱਤਰੋ, ਦੂਜਾ ਰਾਊਂਡ ਕੰਪਲੀਟ ਹੋ ਚੁੱਕਾ ਤੇ ਪੱਠਾਂ ਦਾ, ਤੇ ਉਹਦੇ ਵਿੱਚੋਂ ਬਈ ਇਹ ਜਿਹੜੀਆਂ ਪੱਠਾਂ ਨੇ ਉਹ ਬਾਹਰ ਕੀਤੀਆਂ ਗਈਆਂ ਨੇ ਨਾ।
ਲੈ ਵੀ ਬੱਕਰੀਆਂ ਦਾ ਵੀ ਕੰਮ ਲਵੇ ਲੱਗ ਗਿਆ ਤੇ ਇੱਧਰੋਂ ਬੱਕਰਿਆਂ ਦਾ ਰਿਜ਼ਲਟ ਅਨਾਉਂਸ ਹੋਣ ਵਾਲੀ ਆ।
ਦੇਖਦੇ ਆਂਗੇ ਵੀ ਇਹ ਪੱਠਾਂ ਬਾਹਰ ਕਰਨ ਤੋਂ ਬਾਅਦ ਲਗਭਗ 2 4 6 8 9 10, 10 ਬੱਕਰੀਆਂ ਬਈ, 10 ਬੱਕਰੀਆਂ ਬਾਹਰ ਕਰਤੀਆਂ।
ਦੋ ਦੋ ਦੀ ਜੋੜੀ ਜੋੜ ਜੋੜ ਕੇ ਦੇਖਦੇ, ਪਹਿਲਾ ਕਿਹਨੂੰ ਦਈਏ, ਦੂਜਾ ਕਿਹਨੂੰ ਦਈਏ, ਤੀਜਾ।
ਤੇ ਉਸ ਤੋਂ ਬਾਅਦ ਬਈ ਰਹਿ ਗਈਆਂ 2 4 6 8 9, 9 ਬੱਕਰੀਆਂ ਰਹਿ ਗਈਆਂ ਮਿੱਤਰੋ।
ਇਹ ਸਾਰੇ ਕਿਹੜੇ ਕਿਹੜੇ ਖਿਡਾਰੀ ਆ ਇਹ ਟੌਪ ਦੇ ਬੱਕਰੇ ਆ
ਬਾਹਰ ਕਰਨ ਤੋਂ ਬਾਅਦ 9 ਬੱਕਰੀਆਂ ਇਸ ਸਮੇਂ ਬਈ ਰਿੰਗ ਦੇ ਵਿੱਚ ਨੇ।
ਥੋੜਾ
ਤੇ ਦੇਖ ਦਿਆਂਗੇ ਜੱਜ ਸਾਹਿਬਾਨ ਜਿਹੜੇ ਥੱਕ ਚੁੱਕੇ ਨੇ ਪੂਰੇ, ਕਿਉਂਕਿ ਸਵੇਰ ਤੋਂ ਲਗਾਤਾਰ ਜੱਜਮੈਂਟ ਜਿਹੜੀ ਚੱਲ ਰਹੀ ਆ ਨਾ, ਬਹੁਤ ਬਹੁਤ ਵਧੀਆ ਵੀਰੇ। ਤੇ ਦੇਖ ਸਕਦੇ ਹੋ ਬਈ, ਤੇ ਜਿਹੜੀਆਂ ਪੱਠਾਂ ਹੁਣ ਬਈ ਇਸ ਸਮੇਂ ਰਿੰਗ ਦੇ ਵਿੱਚ ਨੇ, ਇਹਦੀ ਗੱਲਬਾਤ ਕਰੀਏ ਤਾਂ ਬਈ ਸਾਰੀਆਂ ਲਗਭਗ ਵਧੀਆ ਨੇ, ਕੁਆਲਿਟੀ ਦੀ ਟੌਪ ਕੁਆਲਿਟੀ ਦੇ ਵਿੱਚ ਨੇ, ਦੇਖ ਸਕਦੇ ਹੋ। ਇੱਧਰ ਬਲੈਕ ਜ਼ਿਆਦੇ ਨੇ, ਦੇਖੋ ਵੀ ਆਹ ਪੱਠ ਦੇਖ ਸਕਦੇ ਹੋ ਮੁੰਡੇ ਦੀ, ਬੱਕਰੀ ਬਹੁਤ ਸੋਹਣੀ ਆ। ਮੈਂ ਵੀ ਦੇਖਦਾ ਕੀ ਬਣਦਾ, ਕਿਉਂਕਿ ਇਹਦੇ ਵਿੱਚੋਂ 7 ਬੱਕਰੀਆਂ ਕੱਢਣੀਆਂ ਨੇ ਜਿਹੜੀਆਂ ਕਿਸੇ ਨਾ ਕਿਸੇ ਪੋਜੀਸ਼ਨ 'ਤੇ ਆਉਣਗੀਆਂ ਬਈ। ਧੰਨਵਾਦ ਜੀ। ਲੈ ਵੀ ਮਿੱਤਰੋ, 4 ਤੇ 6 ਦੰਦ ਬੱਕਰਿਆਂ ਦਾ ਰਿਜ਼ਲਟ ਲਗਭਗ ਜਿਹੜਾ ਬਣ ਚੁੱਕਿਆ ਹੈਗਾ ਨਾ। ਬਾਕੀ ਦੇਖ ਦਾਂਗੇ ਵੀ ਕੀ ਗੱਲਬਾਤ ਹੁੰਦੀ ਹੈਗੀ ਇਹਨਾਂ ਦੇ ਵਿੱਚੋਂ, ਕਿਹੜਾ ਬੱਕਰਾ ਬਈ ਕਿਹੜੇ ਨੰਬਰ 'ਤੇ ਆਉਂਦਾ ਹਨਾ। ਜੱਜ ਸਾਹਿਬਾਨ ਨੇ ਰਿਜ਼ਲਟ ਪੂਰਾ ਬਣਾ ਲਿਆ ਤੇ ਲਿਸਟ ਬਣ ਚੁੱਕੀ ਹੈਗੀ, ਦੇਖ ਸਕਦੇ ਹੋਗੇ।
ਇੱਥੇ ਹੀ ਬੁਲਾ ਲਓ
2 4 6 7, 7 ਬੱਕਰੇ ਉਹਨਾਂ ਨੂੰ ਸੱਤੇ ਬੱਕਰੇ ਦਿਖਾ ਦੀ। ਨਹੀਂ ਨਹੀਂ ਲੈ ਨਹੀਂ ਲੈ ਵੀ ਸੱਤੇ ਬੱਕਰੇ ਦਿਖਾ ਦੀ, ਲੈ ਵੀ ਨਹੀਂ ਹੈਗਾ ਤੇ ਹਾਂ ਪਾਉ ਕੱਲ੍ਹ ਨੂੰ।
ਸਾਰੇ ਭਰਾਵਾਂ ਨੂੰ, ਰਿੰਗ ਦੇ ਵਿੱਚ ਹੀ ਸਨਮਾਨਿਤ ਕੀਤਾ ਜਾਊਗਾ। ਉਹ ਇੱਕ ਰਿੰਗ ਦੇ ਵਿੱਚ ਬੱਕਰੀ ਪਾਲਣ ਵਾਲੇ ਬੰਦੇ ਦੀ ਵੀ ਇੱਛਾ ਹੁੰਦੀ ਆ।
ਲੈ ਵੀ ਮਿੱਤਰੋ ਬੱਕਰਾ ਦੇਖ,
ਥੋੜੀ ਸਾਡੇ ਤੋਂ ਇਸ ਵਾਰੀ ਗਲਤੀ ਰਹੀ ਆ, ਅਗਲੇ ਵਾਰੀ ਅਸੀਂ ਜਿਹੜੇ ਸਰਟੀਫਿਕੇਟ ਆ ਉਹ ਪਹਿਲਾਂ ਤੇ ਭਰਿਆ ਕਰਾਂਗੇ, ਬਸ ਕੱਲਾ ਨਾਂ ਫਿਲ ਕਰਿਆ ਕਰਾਂਗੇ ਵੀ ਨਾਲ ਦੀ ਨਾਲ ਬੰਦੇ ਨੂੰ ਸਨਮਾਨਿਤ ਕੀਤਾ ਜਾਵੇ।
ਇਹ ਦੇਖ ਸਕਦੇ ਹੋ, ਇਹ 7 ਬੱਕਰੇ ਆਏ ਨੇ। ਤੇ ਕੀ ਗੱਲਬਾਤ ਹੁੰਦੀ ਆ ਬਈ ਤੁਹਾਨੂੰ ਦੱਸ ਦਿਆਂਗੇ ਥੋੜ੍ਹੇ ਸਮੇਂ ਤੱਕ ਵੀ ਇਹਨਾਂ ਦੇ ਵਿੱਚੋਂ ਕਿਹੜੇ ਬੱਕਰੇ ਦੀ ਕਿਹੜੀ ਪੋਜੀਸ਼ਨ ਆਈ ਆ।
ਟੋਕਨ ਨੰਬਰ 7
ਲੈ ਵੀ 7 ਨੰਬਰ ਤੇ,
ਬੁਲਾ ਲਓ ਪ੍ਰਧਾਨ ਜੀ, ਸਨਮਾਨ ਤੋਂ ਬਾਅਦ।
ਲੈ ਵੀ 7ਵੇਂ ਨੰਬਰ ਤੇ ਦੇਖਦਾ ਵੀ ਕਿਹੜਾ ਆਉਂਦਾ। ਖੜ ਜਾ, ਤੂੰ ਬਣਾ, ਮੈਂ ਕਰ ਰਿਹਾ।
ਓਕੇ, ਲਓ ਜੀ, ਜੱਜ ਸਾਹਿਬ ਤੋਂ ਸਨਮਾਨਿਤ ਕਰਵਾਵਾਂਗੇ ਆਪਾਂ ਸਾਰਿਆਂ ਨੂੰ। 7 ਨੰਬਰ ਟੋਕਨ ਸੁਖਵੀਰ ਸਿੰਘ, ਨੋਟ ਕਰ ਲਾ ਵੀ, ਰੰਗੀਆਂ, ਸੁਖਵੀਰ ਸਿੰਘ ਰੰਗੀਆਂ।
ਲੈ
ਓਕੇ,
ਲੈ ਮਿੱਤਰੋ, ਆਹ ਬੱਕਰਾ ਆਇਆਗਾ 7ਵੇਂ ਨੰਬਰ ਤੇ ਆ ਮੁੰਡੇ ਦਾ, ਵਧਾਈਆਂ ਦਿਓ ਮੁੰਡੇ ਨੂੰ ਬਈ।
ਹਾਂਜੀ, ਗੱਟੇ ਹੋ ਗਏ ਕੰਪਲੀਟ।
ਇਹ 7ਵੇਂ ਨੰਬਰ ਤੇ।
ਅਗਲਾ ਜਿਹੜਾ ਹੈਗਾ ਇਨਾਮ ਬਈ 6 ਨੰਬਰ ਦੇ ਉੱਤੇ ਹਾਂਜੀ, 6 ਨੰਬਰ ਟੋਕਨ ਨੰਬਰ 8282 ਮਲਕੀਤ ਸਿੰਘ ਭੈਣੀ ਫੱਤਾ।
ਲੈ ਵੀ
6 ਨੰਬਰ ਪੋਜੀਸ਼ਨ ਇਹਨੇ ਹਾਸਲ ਕੀਤੀ ਹੈ।
ਲੈ ਵੀ 6 ਨੰਬਰ ਤੇ
82 ਨੰਬਰ ਟੋਕਨ ਹੈ ਮਲਕੀਤ ਸਿੰਘ ਭੈਣੀ ਫੱਤਾ।
ਇਹ ਬਾਈ ਆਇਆ ਹਰੇ ਕੱਪੜਿਆਂ ਵਾਲਾ, ਭੈਣੀ ਫੱਤੇ ਤੋਂ ਬਾਈ।
ਲਿਖ ਲਿਆ ਜੀ।
ਬਾਈ ਇਹ ਦੇਖ ਸਕਦੇ ਹੋ।
ਲਓ ਜੀ,
ਆ ਬਾਈ ਪਰਲੀ ਸਾਈਡ ਕਰਦੇ ਬਾਈ ਨੂੰ, ਦੇਖ ਸਕਦੇ ਹੋ ਬਾਈ। ਛੇਵੀਂ ਪੋਜੀਸ਼ਨ ਬਾਈ,
ਹਾਂਜੀ, ਪੰਜਵੇਂ ਨੰਬਰ ਤੇ,
ਪੰਜਵੀਂ ਪੋਜੀਸ਼ਨ ਬਾਈ ਦੇਖਦੇ ਆ।
ਪੰਜਵਾਂ ਨੰਬਰ 175 ਨੰਬਰ ਕੁਲਦੀਪ ਸਿੰਘ ਧੂਰਕੋਟ।
175। ਲੈ ਵੀ ਪੰਜਵੇਂ ਨੰਬਰ ਤੇ ਬਾਈ ਕੁਲਦੀਪ ਸਿੰਘ ਧੂਰਕੋਟ ਬਾਈ, ਦੇਖ ਸਕਦੇ ਹੋਗੇ ਕਾਲੇ ਬੱਕਰੇ ਵਾਲਾ ਬਾਈ। ਲੈ ਮਿੱਤਰੋ ਪੰਜਵੇਂ ਨੰਬਰ ਤੇ ਇਹ ਬੱਕਰਾ ਆਇਆਗਾ, ਕਰ ਲੇਗਾ, ਦੇਖ ਸਕਦੇ ਹੋ। ਦਿਓ ਵਧਾਈਆਂ ਵੀਰ ਨੂੰ ਕਮੈਂਟਾਂ ਦੇ ਵਿੱਚ।
ਲਓ ਜੀ,
ਦੁੱਧ ਦਿੰਦੀ ਮਿਲਕ ਬਿਊਟੀ ਦੇ ਵਿੱਚ ਜਿਹੜੀ ਪਹਿਲਾਂ ਆਈ ਆ, ਪ੍ਰਾਪਤ ਕੀਤਾ।
ਲੈ ਜਾਓ ਜੀ, ਲੈ ਜਾਓ। ਬਸ ਚੌਥੇ ਨੰਬਰ ਤੇ ਬਾਈ।
ਲਓ ਜੀ, ਚੌਥੇ ਨੰਬਰ ਤੇ 170 ਨੰਬਰ ਟੋਕਨ ਮੇਜਰ ਸਿੰਘ ਘਨਾਲਗੜ੍ਹ ਛੰਨਾ।
ਲੈ ਵੀ ਚੌਥੇ ਨੰਬਰ ਤੇ ਮੇਜਰ ਬਾਈ।
ਪਹਿਲੇ ਨੰਬਰ ਤੇ ਸਾਹੀਵਾਲ ਬਿਊਟੀ ਦੇ ਵਿੱਚ ਜਿਨ੍ਹਾਂ ਨੇ
ਲੈ ਵੀ ਚੌਥੇ ਨੰਬਰ ਤੇ ਬਾਈ ਮੇਜਰ ਦਾ ਬੱਕਰਾ ਆਇਆ ਹੈਗਾ, ਦੇਖ ਸਕਦੇ ਹੋ।
ਪਿੰਡ ਪੰਗੀ ਕਲਾਂ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਬਹੁਤ ਬਹੁਤ ਮੁਬਾਰਕਾਂ, ਸਾਡੇ ਪ੍ਰਧਾਨ ਜੀ ਉਹਨਾਂ ਨੂੰ ਮਾਨ ਸਨਮਾਨ ਦੇ ਰਹੇ ਆ ਜੀ।
ਤੇ
ਅਗਲਾ
ਲੈ ਵੀ ਚੌਥੇ ਨੰਬਰ ਤੇ ਆ ਗਿਆ ਬਾਈ ਬੱਕਰਾ ਇਹ। ਅਗਲਾ ਵੱਲੋਂ ਜੀ। ਲੈ ਮਿੱਤਰੋ ਇਹ ਬੱਕਰਾ ਆਇਆ ਜੀ ਤੀਜੇ ਨੰਬਰ ਤੇ ਮਾਣੂਕੇ ਸੰਧੂ ਗੋਟ ਫਾਰਮ ਤੋਂ ਬਾਈ, ਦੇਖ ਸਕਦੇ ਹੋਗੇ ਬਾਈ ਜੀ। ਵਧਾਈਆਂ ਤੁਹਾਨੂੰ ਜੀ। ਲੈ ਮਿੱਤਰੋ ਦੇਖ ਸਕਦੇ ਹੋ, ਝੜੀ ਲਾਈ ਪਿਆ ਝੜੀ ਹੁਣ ਤਾਂ।
ਮਾਰਦੇ ਤਾੜੀ। ਆਹ ਰਹਿ ਗਏ ਦੋ ਬੱਕਰੇ, ਪਰ ਤੁਸੀਂ ਵੀ ਪਾਓ ਜੱਜਮੈਂਟ ਕਿਹੜੀ ਪਾਸੇ ਕਰਨਾ
ਲੈ ਵੀ ਦੇਖ ਸਕਦੇ ਹੋ ਬਾਈ, ਦਿਓ ਵਧਾਈ ਬਾਈ ਵੀਰ ਨੂੰ।
ਆ? ਭੁੱਟੇ ਵਾਲੇ ਤੇ ਰਹਿ ਗਏ ਲਹਿਰੇ ਬੇਗੇ ਵਾਲੇ, ਬਠਿੰਡਾ ਜ਼ਿਲ੍ਹਾ ਤੇ ਥੋੜਾ ਮਲੇਰਕੋਟਲਾ।
ਦੇਸੀ ਗਾਵਾਂ
ਲੈ ਵੀ ਪਹਿਲੇ ਨੰਬਰ ਵਾਲੇ ਦਾ ਜਿਹੜਾ ਰਿਜ਼ਲਟ ਆਉਣ ਲੱਗਿਆਗਾ, ਆਹ ਦੋ ਬੱਕਰੇ ਨੇ।
ਦੇਵ ਸਿੰਘ ਬੇਗਾ ਲੈਣਾ।
ਲੈ ਵੀ ਵਧਾਈਆਂ ਕੁਲਦੀਪ ਬਾਈ, ਵਧਾਈਆਂ। ਲੈ ਵੀ ਕੁਲਦੀਪ ਬਾਈ ਦਾ ਬੱਕਰਾ ਪਹਿਲੇ ਨੰਬਰ ਤੇ ਆ ਗਿਆ ਬਾਈ। ਲੈ ਵੀ ਇਹ ਕਾਲਾ ਬੱਕਰਾ ਪਹਿਲੇ ਨੰਬਰ ਤੇ, ਤੇ ਆਹ ਬੱਕਰਾ ਬਾਈ ਦੂਜੇ ਨੰਬਰ ਤੇ। ਵਧਾਈਆਂ ਬਾਈ ਤੈਨੂੰ ਵੀ ਦੂਜੇ ਨੰਬਰ ਵਾਲਿਆ। ਦੇਖ ਸਕਦੇ ਹੋ ਬਾਈ ਇਹ ਦੋ ਬੱਕਰੇ ਬਾਈ ਫਸਟ ਸੈਕਿੰਡ ਆਏ ਨੇ ਤੇ ਕੁਲਦੀਪ ਬਾਈ ਦਾ ਬੱਕਰਾ ਪਹਿਲੇ ਨੰਬਰ ਤੇ ਆਇਆਗਾ। ਦਿਓ ਵਧਾਈਆਂ ਬਾਈ ਨੂੰ।
ਬਹੁਤ ਬਹੁਤ ਮੁਬਾਰਕਬਾਦ ਸਾਰਿਆਂ ਨੂੰ। ਕਿਸੇ ਦੇ ਕੰਨ ਲੱਗਦੇ ਕਿਸੇ ਦਾ
ਲੈ ਵੀ ਇਹ ਬੱਕਰਾ ਆਇਆ ਦੂਜੇ ਨੰਬਰ ਤੇ ਜੀ, ਦਿਓ ਬਾਈ ਨੂੰ ਵਧਾਈਆਂ ਬਾਈ।
ਚਾਲ ਦਿੰਦੇ ਆ ਤੇ ਪ੍ਰਮਾਤਮਾ
ਬੱਕਰਾ ਦੂਜੇ ਨੰਬਰ ਤੇ ਆਇਆ ਹੈਗਾ,
ਵਾਂਗੂ ਵਿਸ਼ਵਾਸ ਕਰਦੇ ਆ। ਤੇ ਕਿਸੇ ਵੀ ਜੱਜ ਨੂੰ ਨਹੀਂ ਚਾਹੀਦਾ ਵੀ ਕੋਈ ਵੀ ਗੱਲਬਾਤ ਆ ਜਿਹੜੀ ਕਿਸੇ ਦੇ ਪੱਖਪਾਤ ਦੇ ਵਿੱਚ ਕਿਸੇ ਦਾ ਦਿਲ ਦੁਖੇ।
ਦੇਖ ਸਕਦੇ ਹੋ
ਸੋ ਰੱਬ ਵਰਗਾ ਵਿਸ਼ਵਾਸ ਹੁੰਦਾ
ਦੂਜੇ ਨੰਬਰ ਤੇ। ਚਲੋ ਆਪਾਂ ਹੁਣ ਚੱਲਦੇ ਆਂ ਬਾਈ ਜੀ ਪੱਠਾਂ ਵਾਲੇ ਪਾਸੇ। ਲੈ ਵੀ ਮਿੱਤਰੋ, 4 ਤੇ 6 ਦੰਦ ਪੱਠਾਂ ਦਾ ਵੀ ਮੁਕਾਬਲਾ ਜਿਹੜਾ ਪੂਰਾ ਹੋ ਚੁੱਕਿਆ ਹੈਗਾ। ਦੇਖ ਲਾਂਗੇ ਕੀ ਗੱਲਬਾਤ ਬਣਦੀ ਹੈ ਤੇ ਇਹਨਾਂ ਦੇ ਵਿੱਚੋਂ ਕਿਹੜੀ ਪੱਠ ਬਾਈ ਫਸਟ, ਸੈਕੰਡ, ਥਰਡ ਤੇ ਹੋਰ ਪੋਜੀਸ਼ਨਾਂ ਦੇ ਉੱਤੇ ਆਉਂਦੀਆਂ ਨਾ। ਸਾਰੀਆਂ ਪੱਠਾਂ ਦਾ ਬਾਈ ਮੁਕਾਬਲਾ ਹੋ ਚੁੱਕਿਆ, ਦੇਖ ਸਕਦੇ ਹੋ। ਆਜ ਦਿਖਾਉਣਾ ਤੁਹਾਨੂੰ।
ਆ ਜਾਓ ਜੀ, ਆਪਣਾ ਮਾਨ ਸਨਮਾਨ ਲੈ ਜਾਓ।
ਲੈ ਵੀ ਮਿੱਤਰੋ, ਬੱਕਰੀਆਂ ਆ ਚੁੱਕੀਆਂ ਨੇ, ਬਸ ਹੁਣ ਰਿਜ਼ਲਟ ਜਿਹੜਾ ਅਨਾਉਂਸ ਹੋਣਾ ਬਾਕੀ ਹੈਗਾ ਤੇ ਦੇਖਦੇ ਆ ਕੀ ਬਣਦਾ ਬਾਈ। ਦੇਖ ਸਕਦੇ ਹੋ, ਹੁਣ ਬੱਕਰੀਆਂ ਦਿਖਾ ਦਈਏ ਬਾਈ ਕਿਹੜੀਆਂ ਕਿਹੜੀਆਂ ਬੱਕਰੀਆਂ ਨੇ, ਚੈੱਕ ਕਰੋ। ਤੇ ਵੀ ਦੇਖਦੇ ਆ ਕੀ ਬਣਦਾ। ਕੁਲਦੀਪ ਕਾ ਬਾਈ ਬੱਕਰਾ ਤਾਂ ਆ ਗਿਆ ਪਹਿਲੇ ਨੰਬਰ ਤੇ, ਹੁਣ ਬੱਕਰੀ ਦੇਖ ਦਿਆਂਗੇ। ਕਿਉਂ ਬਾਈ ਗੱਗੀ? ਠੀਕ ਹੈ ਜੀ, ਦਿਓ। ਹਾਂ ਜੀ, ਤੇ ਬਾਕੀ ਬਾਈ ਦੇਖ ਜਾਂਗੇ, ਬੱਕਰਾ ਤਾਂ ਪਹਿਲੇ ਨੰਬਰ ਤੇ ਆ ਗਿਆ ਤੇ ਹੁਣ ਇੱਧਰ ਦੇਖ ਜਾਂਗੇ, ਬਣੇ ਰਹੋ।
ਬੱਕਰੀਆਂ ਲਿਆਓ।
ਲੈ ਵੀ ਮਿੱਤਰੋ, ਇਹ ਬੱਕਰੀ ਆਈ ਹੈਗੀ ਜੀ 7ਵੇਂ ਨੰਬਰ ਤੇ, ਦੇਖ ਸਕਦੇ ਹੋ, ਵਧਾਈਆਂ ਬਾਈ।
ਅਨੂਪ ਸਿੰਘ
ਲੈ ਵੀ ਮੋਹਨ ਖਾਨ ਬਾਈ ਦੀ ਬੱਕਰੀ ਆ ਗਈ 7ਵੇਂ ਨੰਬਰ ਦੇ ਉੱਤੇ, 98 ਨੰਬਰ ਟੈਗ ਆ, ਦੇਖ ਸਕਦੇ ਹੋ ਬਾਈ। ਵਧਾਈਆਂ ਜੋ ਕਮੈਂਟਾਂ ਦੇ ਵਿੱਚ।
ਬਹੁਤ ਬਹੁਤ ਮੁਬਾਰਕਾਂ ਜੀ।
ਲੋ ਜੀ, ਛੇਵਾਂ ਨੰਬਰ ਜਿਹੜਾ ਟੋਕਨ ਨੰਬਰ 125 ਸਰਾਜ ਖਾਨ ਪਿੰਡ ਉੱਚੀ ਦੌਦ।
ਚਲੋ ਅਗਲੀ ਚੱਲੀ, ਚਲੋ ਅਗਲਾ, ਚਲੋ ਹੁਣ 6ਵੇਂ ਨੰਬਰ ਤੇ ਜੀ।
ਹੈਲੋ
ਹਾਂਜੀ, ਆਹ ਛੇਵੇਂ ਨੰਬਰ ਤੇ ਬੱਕਰੀ ਆਈ ਵੀ, ਟੋਕਨ ਨੰਬਰ 125।
ਹੈਲੋ
ਲੈ ਵੀ
ਖੀਰੀਆਂ ਬੈੜੀਆਂ ਦਾ ਮਾਨ ਸਨਮਾਨ ਕਰ ਰਹੇ ਸਾਡੇ ਪ੍ਰਧਾਨ ਜੀ।
ਦੇਖ ਸਕਦੇ ਹੋ ਬਾਈ, ਇਹ ਬੱਕਰੀ ਆਈ ਹੈ ਜੀ 6ਵੇਂ ਨੰਬਰ ਤੇ।
ਵਾਹ ਜੀ ਵਾਹ, ਬਹੁਤ ਵਧੀਆ।
ਹਾਂ ਬਸ ਬਹੁਤ ਵਧੀਆ, ਰਾਜੂ ਬਾਈ ਵੀ ਲੱਗਿਆ ਪਿਆ ਹੈਗਾ ਵੀਡੀਓ ਬਣਾਉਣ, ਦੇਖ ਸਕਦੇ ਹੋਗੇ। ਤੇ 6ਵੇਂ ਨੰਬਰ ਤੇ।
ਵਾਹ ਜੀ ਵਾਹ, ਬਹੁਤ ਵਧੀਆ, ਗੁੱਡ ਜੱਜਮੈਂਟ, ਬਹੁਤ ਵਧੀਆ।
ਟੈਗ ਨੰਬਰ 10 ਲੱਭਿਓ ਜੀ, ਸੈਕਿੰਡ ਪ੍ਰਾਈਜ਼
ਕਿਉਂ ਆਉਂਦੇ ਅੰਗਰੇਜ਼ੀ?
ਮੈਂ ਬਹੁਤ ਵਧੀਆ।
GN farm, tag number 10
ਚੱਲ ਲੈ ਜਾਓ, ਲੈ ਜਾਓ, ਲੈ ਜਾਓ। ਲੈ ਪੰਜਵਾਂ ਨੰਬਰ ਦੇਖਦਾ ਕਿਹਦਾ ਆਉਂਦਾਗਾ।
ਹਾਂਜੀ, ਟੋਕਨ ਨੰਬਰ 64 ਪੰਜਵੇਂ ਨੰਬਰ ਤੇ ਭੀਮ ਪਿੰਡ ਰਾਏਸਰ।
ਲੈ ਵੀ ਇਹ ਬਾਈ ਆਇਆ ਜੀ ਪੰਜਵੇਂ ਨੰਬਰ ਤੇ, ਉਹ ਉੱਥੇ ਹੋਇਆ ਸਾਈਡ ਤੇ।
ਸੌਰੀ ਦੇਸੀ ਦਾਰਪਰਕਰ ਨਸਲ ਜੋ ਖੀਰੀਆਂ ਬਹਿੜੀਆਂ ਉਹਨਾਂ ਦੇ ਮਾਨ ਸਨਮਾਨ ਹੋ ਰਹੇ ਆ ਰਿੰਗ ਨੰਬਰ 2 ਦੇ ਵਿੱਚ।
ਹਾਂ ਉਹ ਉੱਥੇ ਸਾਈਡ ਇਹ ਅੱਗੇ ਹੋਏ ਨੇ। ਲੈ ਵੀ ਪੰਜਵੇਂ ਨੰਬਰ ਤੇ, ਪੰਜਵਾਂ ਨੰਬਰ ਹੈ ਜੀ, ਪੰਜਵੇਂ ਨੰਬਰ ਤੇ ਬਾਈ ਇਹ ਬੱਕਰੀ ਆਈ ਹੈਗੀ। ਲੈ ਜਾਓ, ਲੈ ਜਾਓ, ਲੈ ਜਾਓ, ਅੱਗੇ ਬੋਲੋ। ਚੌਥਾ ਨੰਬਰ ਜੀ। ਲੈ ਵੀ ਚੌਥਾ ਨੰਬਰ ਦੇਖਦਾ ਕਿਹਦਾ ਆਉਂਦਾ।
ਹਾਂਜੀ, ਚੌਥਾ ਨੰਬਰ ਟੋਕਨ ਨੰਬਰ 115 ਰਾਮਦੀਨ ਭੁੱਟਾ।
ਲੈ ਵੀਰ।
ਰਾਮਦੀਨ
ਗਾਮਦੀਨ।
115 ਨੰਬਰ, ਟੋਕਨ ਨੰਬਰ 115,
ਹਾਂ ਸ਼ੇਰ।
115।
ਲੈ ਵੀ
ਚੌਥਾ ਜੀ, ਚੌਥਾ।
ਚੌਥਾ ਨੰਬਰ ਤੇ ਜੀ। ਲਿਆਓ ਬੱਕਰੀ ਦਿਖਾਓ ਅੱਗੇ ਜੀ। ਲੈ ਵੀ ਇਹ ਬੱਕਰੀ ਹੈਗੀ ਚੌਥੇ ਨੰਬਰ ਤੇ, ਦੇਖ ਸਕਦੇ।
ਲਓ ਜੀ, ਉਸ ਤੋਂ ਬਾਅਦ ਤੀਜਾ ਨੰਬਰ ਅਨਾਉਂਸ ਕਰ ਰਹੇ ਹਾਂ, ਦੇਵ ਸਿੰਘ ਲਹਿਰਾ ਬੇਗਾ, ਤੀਜਾ ਨੰਬਰ।
ਲੈ ਜਾਓ। ਲੈ ਵੀ ਤੀਜੇ ਨੰਬਰ ਤੇ ਬਈ।
ਹਾਂਜੀ ਬਾਈ, ਆ ਰਿਜ਼ਲਟ ਅਨਾਉਂਸ ਕਰ ਰਹੇ ਨੇ, 2 ਮਿੰਟ ਰੁਕ ਜੀ, ਅਸੀਂ ਵੀ ਰਿਜ਼ਲਟ ਹੀ ਅਨਾਉਂਸ ਕਰੀਏ।
ਆ ਜਾਓ ਆ ਜਾਓ ਆ ਜਾਓ,
ਅੱਧਾ ਕੁ ਮੈਂ ਕਰ ਦਿੰਦਾ, ਅੱਧਾ ਕੁ ਤੁਸੀਂ ਕਰ ਦਿਓ। ਚੱਲ ਹੁਣ ਠੀਕ ਹੈ। ਇਹ 0 ਤੋਂ 6 ਮਹੀਨੇ ਬੱਚਿਆਂ ਦੀ ਥਾਰ ਪਾਰਕਰ ਜਿਹੜੀ ਪਹਿਲੀ ਪੋਜੀਸ਼ਨ ਤੇ ਹੈ ਜੀ, 801 ਨੰਬਰ ਗੁਰਦੀਪ ਸਿੰਘ ਲక్ష్ਮਣ ਸਿੰਘ ਜੀ।
ਚਲੋ ਚਲੋ ਲੈ ਜਾਓ। ਲਿਆ ਕੁਲਦੀਪ। ਲੈ ਵੀ ਤੀਜੇ ਨੰਬਰ ਤੇ ਇਹ ਬੱਕਰੀ ਆਈ ਹੈ ਜੀ, ਦੇਖ ਸਕਦੇ ਹੋ
ਤੀਜੇ ਨੰਬਰ ਵਾਲੀ ਆਈ ਏ।
ਤੀਜੇ।
ਦੂਜਾ ਨੰਬਰ ਜਿਹੜਾ ਜੀ
ਟਰੋਫੀ ਮਾੜੀ ਸਾਈਡ ਤੇ ਕਰ ਲਓ, ਮੂੰਹ ਦਿਖਾ ਦਿਓ ਮਾੜਾ ਜਿਹਾ ਕੁਲਦੀਪ।
ਉਹ ਵੀ ਅੱਗੇ ਲਾਇਆ ਵੀਰੇ, ਉਹ ਹੈ ਜੀ 1092 GN farm, 1092 GN farm.
ਚਲੋ ਜੀ। ਲੈ ਵੀ ਦੂਜੀ ਤੇ ਪਹਿਲੀ ਪੋਜੀਸ਼ਨ ਰਹਿ ਗਈ।
ਲੋ ਜੀ, ਦੂਜਾ ਸਥਾਨ ਪ੍ਰਾਪਤ ਕੀਤਾ ਟੋਕਨ ਨੰਬਰ 3 ਕੁਲਵੀਰ ਸਿੰਘ ਚਾਹਨੇ ਕੇ ਕਲਾਂ ਤੇ ਪਹਿਲਾ ਸਥਾਨ ਦਾ ਕੀਤਾ 110 ਨੰਬਰ ਟੋਕਨ ਰਾਮਦੀਨ ਭੁੱਟਾ ਦੀ ਬੱਕਰੀ ਨੇ।
ਲੈ ਵੀ ਇਹ ਬੱਕਰੀ ਦੂਜੇ ਨੰਬਰ ਤੇ, ਇਹ ਬੱਕਰੀ ਬਈ ਪਹਿਲੇ ਨੰਬਰ ਤੇ ਆਈ ਹੈ, ਦੇਖ ਸਕਦੇ ਹੋ ਬਾਈ ਜੀ।
110 ਨੰਬਰ ਟੋਕਨ ਦੀ 827 ਨੰਬਰ
ਵਧਾਈਆਂ ਬਾਈ ਤੁਹਾਨੂੰ ਜੀ, ਵਧਾਈਆਂ ਜੀ, ਪਹਿਲੇ ਨੰਬਰ ਤੇ ਆ ਗਈ ਬੱਕਰੀ।
ਤੀਜੀ ਪੋਜੀਸ਼ਨ, 827 ਨੰਬਰ ਨਵਦੀਪ ਸਿੰਘ ਸਨ of Ajaib Singh ਜੀ।
ਲੈ ਵੀ ਇਹ ਬੱਕਰੀ ਪਹਿਲੇ ਨੰਬਰ ਤੇ ਆ ਗਈ। ਅੱਛਾ ਜੀ, ਹਾਂ ਸਹੀ ਗੱਲ ਹੈ।
ਚੌਥੀ ਪੋਜੀਸ਼ਨ 830 ਨੰਬਰ ਜਸਨਪ੍ਰੀਤ ਸਿੰਘ, ਚੌਥੀ ਨੰਬਰ ਜੀ।
ਚਲੋ ਜੀ, ਲੈ ਵੀ ਦੇਖ ਸਕਦੇ ਹੋ ਇਹ ਬੱਕਰੀ ਦੂਜੇ ਨੰਬਰ ਤੇ ਆਈ ਹੈ ਜੀ, ਦੇਖ ਸਕਦੇ ਹੋ। ਤੇ ਧੰਨਵਾਦ ਕਰਦੇ ਆ ਬਈ, ਤੁਹਾਨੂੰ ਰਿਜ਼ਲਟ ਦਿਖਾਇਆ ਮਿੱਤਰੋ 4 ਤੇ 6 ਦੰਦ ਬੱਕਰਿਆਂ ਤੇ ਪੱਠਾਂ ਦਾ ਬਈ।
ਰਾਮਦੀਨ ਭੁੱਟਾ।
ਕਿਵੇਂ ਲੱਗਿਆ ਬਈ ਕਮੈਂਟ ਕਰ ਦਿਓ, ਠੀਕ ਹੈ ਜੀ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ ਤੇ ਪੇਜ ਨੂੰ ਕਰ ਲਓ ਫੋਲੋ।